ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਾਂ ਇਕੱਤਰ ਹੋਏ ਆ, ਬੜੀ ਵੱਡੀ ਜਿੱਤ ਕੀਤੀ ਆ ਤੁਸੀਂ, ਬੜੀ ਵੱਡੀ ਲੀਡ ਨਾਲ। ਜਿਹੜਾ ਤੁਸੀਂ ਦਾਗ ਬੀਬੀ ਖਾਲੜਾ ਦੇ ਵੇਲੇ ਆਪਾਂ ਨੂੰ ਲੱਗਿਆ ਸੀ, ਉਹ ਲਾਹਿਆ ਹੈ, ਤੇ ਲਾਹਿਆ ਵੀ ਆਪਾਂ 2 ਲੱਖ ਦੀ ਲੀਡ ਨਾਲ ਹੈ। ਤੇ ਮੈਂ ਜੋ ਮਨ 'ਚ ਸੋਚਿਆ ਸੀ ਨਾ, ਉਹੋ ਹੀ ਹੋਇਆ ਹੈ। ਮੈਂ ਸੋਚਦਾ ਸਾਂ ਵੀ ਜਿਹੜੇ ਸਾਡੇ ਵੀਰ ਸਾਨੂੰ, ਸਾਡੇ ਵਿੱਚੋਂ ਪੈਦਾ ਹੋ ਕੇ ਸਾਨੂੰ ਕਤੀੜ ਦੱਸਦੇ ਆ, ਤੇ ਫਿਰ ਅਸੀਂ ਕਿਸ ਮਾਈ ਬਾਪ ਦੇ ਬੱਚੇ ਆਂ? ਉਹਨਾਂ ਨੂੰ ਰੱਬ ਨੇ ਉਹ ਚਪੇੜ ਮਾਰੀ ਹੈ ਤੇ ਤੁਸੀਂ ਮਾਰੀ ਹੈ ਵੀ ਉਹਨਾਂ ਨੂੰ ਪਿਛਲੇ ਬੰਨੇ ਪੰਜਵਾਂ ਨੰਬਰ ਦੇ ਦਿੱਤਾ। ਇਹ ਬੜੀ ਚੜ੍ਹਦੀ ਕਲਾ ਦਾ ਸਬੂਤ ਆ, ਜਿਹੜੀ ਅੱਜ ਕੌਮ ਦੇ ਵਿੱਚ ਦੋ ਯੋਧੇ ਤੁਸੀਂ ਐਮਪੀ ਬਣਾ ਕੇ ਭੇਜੇ ਆ। ਬਾਕੀ ਵੀ ਤਕੜੇ ਹੋ ਕੇ ਹੰਭਲਾ ਮਾਰੀਏ, ਆਪਾਂ ਨਸ਼ੇ ਦੀ ਦਲਦਲ ਚੋਂ ਨਿਕਲੀਏ। ਭਾਵੇਂ ਨਸ਼ਾ ਵਰਲਡ ਲੈਵਲ ਦੀ ਜੰਗ ਆ, ਪਰ ਮੈਂ ਚਾਹੁੰਦਾ ਵੀ ਆਉਣ ਵਾਲੇ ਸਮੇਂ 'ਚ, ਕਈ ਲੋਕ ਮੈਨੂੰ ਕਹਿ ਦਿੰਦੇ ਵੀ ਕਿਉਂ ਕਹਿਣਾ, ਮੈਂ ਕਹਿੰਦਾ ਅਫੀਮ ਖਾਣ ਵਾਲਾ ਬਾਪੂ ਜਿਹੜਾ 84 ਸਾਲ ਜਿਉਂਦਾ। ਅਫੀਮ ਤੇ ਪੋਸਤ ਬਾਕੀ ਸਟੇਟਾਂ ਦੇ ਵਿੱਚ ਲਾਗੂ ਆ। ਜਦੋਂ ਇੱਕ ਦੇਸ਼ 'ਚ ਇੱਕ ਸਟੇਟ ਕਰਨਾ ਚਾਹੁੰਦੇ ਆ, ਜੇ ਬਾਕੀ ਸਟੇਟਾਂ ਦੇ ਵਿੱਚ ਪੋਸਤ ਬੀਜ ਸਕਦੇ ਆ, ਤੇ ਸਾਨੂੰ ਵੀ ਇਹ ਸਮਾਂ ਜਿਹੜਾ ਥੋੜ੍ਹਾ ਥੋੜ੍ਹਾ ਮਿਲਣਾ ਚਾਹੀਦਾ ਵੀ ਜਿੰਨਾ ਕੁ ਅਸੀਂ ਆਪਣਾ ਪਰਿਵਾਰ ਜਿਹੜਾ ਪਾਲਣ ਲਈ ਆ ਗੋਲੀਆਂ ਖਾਣ। ਹੁਣ ਆਹ ਜਿਹੜਾ ਸਰਕਾਰਾਂ ਨੇ ਗੋਲੀਆਂ ਲਾਈਆਂ, ਇਹ ਨਸ਼ੇ ਤੇ ਲਾਇਆ, ਇਹ ਲੋਕਾਂ ਨੂੰ ਨਸ਼ੇ ਤੋਂ ਹਟਾਇਆ ਨਹੀਂ, ਕਹਿੰਦੇ ਗੋਲੀ ਦੇ ਦਿੱਤੀ ਆ। ਉਹ ਲਿਆ ਕੇ ਨਾ ਇਹ ਦੀਵਾ ਜਿਹਾ ਬਾਲ ਕੇ ਤੇ ਫੇਰ ਉਹਨੂੰ ਸੇਕਦੇ ਆ। ਏਡੀ ਭੈੜੀ ਚੀਜ਼ ਆ। ਰਹਿ ਗਈ ਗੱਲ ਭਰਾਓ, ਮੈਂ ਸਟੇਜ ਤੋਂ ਤੁਹਾਨੂੰ ਕਹਿ ਦਿੰਦਾ ਵੀ ਆਪਣੀ ਪਨੀਰੀ ਬਚਾਓ ਤੇ ਪਨੀਰੀ ਨੂੰ ਇੱਥੇ ਰੱਖਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਸੀ, ਚਾਰ ਅਸੀਂ ਭਰਾ ਆ ਤੇ ਸੱਤ ਸਾਡੇ ਬੱਚੇ ਆ, ਸਾਰੇ ਹੀ ਇੱਥੇ ਆ। ਤੇ ਜਾਇਦਾਦ ਵੀ ਬਾਪੂ ਦੀ 12 ਕਿੱਲੇ ਸੀ ਤੇ ਮਾਲਕ ਨੇ 80 ਦੇ ਦਿੱਤੀ। ਤੇ ਕੀਤੀ ਵੀ ਮਿਹਨਤ ਆ, ਨਾ ਸਰਪੰਚੀ ਕੀਤੀ ਆ, ਨਾ ਦੋ ਨੰਬਰ ਕੀਤਾ, ਨਾ ਕਮਾਈ, 1 ਰੁਪਈਏ ਦੀ ਵੀ ਸ਼ਰਾਬ ਨਹੀਂ ਵੇਚੀ, ਨਸ਼ਾ ਨਹੀਂ ਵੇਚਿਆ। ਆਹ ਕਲਸੀਆਂ ਮੇਰਾ ਪਿੰਡ। ਤੇ ਅੱਜ ਵੀ ਮੇਰਾ ਭਤੀਜਾ ਜਿਹੜਾ ਫੌਜ ਚੋਂ ਨੌਕਰੀ ਕਰਕੇ ਆ ਗਿਆ ਤੇ ਉਹਨੇ ਭਰਾਵਾਂ ਦੇ ਵਿੱਚ ਜਾਇਦਾਦ ਵੰਡੀ, ਤਿੰਨਾਂ ਭਰਾਵਾਂ ਦੇ ਵਿੱਚ, ਤੇ ਮੈਂ ਵੀ ਆਪਣੇ ਭਰਾਵਾਂ 'ਚ ਵੰਡੀ ਜਿਹੜੀ ਉੱਥੋਂ ਵਾਲੀ ਕਮਾਈ। ਫੌਜ ਵਾਲੀ ਕਮਾਈ ਪਹਿਲਾਂ ਮੈਂ ਵੰਡੀ ਸੀ ਆਣ ਕੇ ਭਰਾਵਾਂ ਚੋਂ ਹੀ, ਤੇ ਹੁਣ ਮੇਰੇ ਭਤੀਜੇ ਨੇ ਵੰਡੀ ਉਸੇ ਤਰ੍ਹਾਂ। ਆਹ ਸਾਹਮਣੇ ਕਲਸੀਆਂ ਨੂੰ ਜਾਓ ਤੇ ਤਿੰਨ ਕੋਠੀਆਂ ਨਵੀਆਂ ਪਈਆਂ, ਮੇਰੇ ਭਤੀਜੇ ਨੇ ਪਵਾਈਆਂ ਆਪਣੇ ਭਰਾਵਾਂ ਨੂੰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ 'ਚ ਏਕਤਾ ਚਾਹੀਦੀ। ਜਿਹੜੀ ਏਕਤਾ ਤੁਸੀਂ ਹੁਣ ਕੀਤੀ ਹੈ, ਇਹ ਪਰਿਵਾਰਾਂ 'ਚ ਏਕਤਾ ਰੱਖੋ, ਭਰਾ ਭਰਾ ਨਾਲ ਬਣ ਕੇ ਰਹੋ, ਵੱਟ ਨਾ ਵੱਢੋ ਇੱਕ ਦੂਜੇ ਦੀ। ਵੱਟ ਵੱਢ ਕੇ ਇੱਕ ਮਰਲਾ ਥਾਂ ਜੇ ਰੱਬ ਨੇ ਦੇਣਾ ਹੋਇਆ ਤੇ 7 ਕਨਾਲੀਂ 16 ਮਰਲਿਆਂ 'ਚ ਕਿੱਲੇ ਦੇ ਦਾਣੇ ਦੇ ਦੇਣੇ।
ਰੱਬ ਤੇ ਵਿਸ਼ਵਾਸ ਕਰੋ, ਵੱਟਾਂ ਵੱਢਣੀਆਂ ਛੱਡ ਦਿਓ, ਲੜਾਈ ਝਗੜੇ ਪਰਿਵਾਰ 'ਚ ਛੱਡ ਦਿਓ ਤੇ ਏਕਤਾ ਦਾ ਸਬੂਤ ਦਿਓ ਜਿਸ ਤਰ੍ਹਾਂ ਤੁਸੀਂ ਹੁਣ ਦਿੱਤਾ। ਤੁਹਾਨੂੰ ਕਿਸੇ ਨਹੀਂ ਆਖਿਆ, ਅੰਮ੍ਰਿਤਪਾਲ ਦਾ ਪਰਿਵਾਰ ਨਹੀਂ ਆਇਆ ਵੋਟਾਂ 'ਚ, ਤੁਹਾਨੂੰ ਮਾਲਕ ਨੇ ਪੈਦਾ ਕੀਤਾ ਤੁਹਾਡੇ ਲਈ। ਤੇ ਮੈਂ ਬੇਨਤੀ ਕਰਾਂ, ਸਮਾਂ ਥੋੜਾ ਜਿਹਾ ਜ਼ਿਆਦਾ ਲੈ ਗਿਆ, ਹਰਪਾਲ ਸਿੰਘ ਨੇ ਆਪਣੇ ਕੋਲੋਂ ਪਠਾਨਕੋਟ ਨੂੰ ਜਾਣਾ ਹੈ, ਕੰਵਰ ਚੜ੍ਹਤ ਸਿੰਘ ਜੀ ਆਪਣੇ ਕੋਲ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਪਹਿਲਾਂ ਹਰਪਾਲ ਸਿੰਘ ਨੂੰ ਬੇਨਤੀ ਕਰਦਾ ਹਾਂ ਵੀ ਉਹ ਆਪਣੇ ਸ਼ਬਦਾਂ ਨਾਲ ਤੁਹਾਨੂੰ ਆਪਣੇ ਵਿਚਾਰ ਰੱਖਣਗੇ, ਉਸ ਤੋਂ ਬਾਅਦ ਕੰਵਰ ਚੜ੍ਹਤ ਸਿੰਘ।